ਬੀਤੇ ਦੇਰ ਰਾਤ ਹੁਸ਼ਿਆਰਪੁਰ ਦੇ ਦਸੂਹਾ ਦੇ ਵਿੱਚ ਭਿਆਨਕ ਹਾਦਸਾ ਵਾਪਰਿਆ, ਜਿਹਦੇ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਟਿੱਪਰ ਬੇਕਾਬੂ ਹੋ ਕੇ ਦਰਖਤ ਵਿੱਚ ਜਾ ਵੱਜਾ। ਇਹ ਟੱਕਰ ਇੰਨੀ ਭਿਆਨਕ ਸੀ ਕਿ ਟਿੱਪਰ ਦੇ ਪਰਖੱਚੇ ਤੱਕ ਉੱਡ ਗਏ ਤੇ ਇਸੇ ਦੌਰਾਨ ਚਾਲਕ ਬੁਰੀ ਤਰ੍ਹਾਂ ਦੇ ਨਾਲ ਅੰਦਰ ਫਸ ਗਿਆ, ਜਿਸ ਨੂੰ ਕਰੇਨ ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ। ਪਰ ਦੱਸਿਆ ਜਾ ਰਿਹਾ ਹੈ ਕਿ ਇਸ ਭਿਆਨਕ ਹਾਦਸੇ ਦੇ ਵਿੱਚ ਟਿੱਪਰ ਚਾਲਕ ਦੀ ਮੌਤ ਹੋ ਗਈ ਹੈ। ਜਾਣਕਾਰੀ ਦੇ ਮੁਤਾਬਕ ਬੀਤੀ ਦੇਰ ਰਾਤ ਕਰੀਬ 2:30 ਵਜੇ ਹੁਸ਼ਿਆਰਪੁਰ ਦੇ ਦਸੂਹਾ 'ਚ ਤਲਵਾੜਾ ਮੁਕੇਰੀਆਂ ਮੁੱਖ ਸੜਕ ਤੇ ਕਸਬਾ ਚੀਰ ਦਾ ਖੂਹ ਨੇੜੇ ਇਹ ਹਾਦਸਾ ਵਾਪਰਿਆ। ਮੁਕੇਰੀਆਂ ਤੋਂ ਆ ਰਿਹਾ ਇੱਕ ਟਿੱਪਰ ਬੇਕਾਬੂ ਹੋ ਕੇ ਦਰਖਤ ਦੇ ਵਿੱਚ ਜਾ ਵੱਜਿਆ, ਜਿਸ ਕਾਰਨ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ। ਟੱਕਰ ਇੰਨੀ ਭਿਆਨਕ ਸੀ ਜਿਸ ਦਾ ਅੰਦਾਜ਼ਾ ਤਸਵੀਰਾਂ ਜ਼ਰੀਏ ਵੀ ਲਗਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਟਿੱਪਰ ਦੇ ਪਰਖੱਚੇ ਤੱਕ ਉੱਡ ਗਏ ਨੇ। ਬੁਰੀ ਤਰ੍ਹਾਂ ਨੁਕਸਾਨਿਆ ਗਿਆ ਟਿੱਪਰ, ਜਿਹਦੇ ਵਿੱਚ ਬੈਠਾ ਚਾਲਕ ਅੰਦਰ ਹੀ ਫਸ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ 'ਚ ਉਸ ਦੀ ਮੌਤ ਤਾਂ ਹੋ ਗਈ, ਪਰ ਉਸ ਦਾ ਸਰੀਰ ਟਿੱਪਰ ਦੇ ਵਿੱਚ ਇਸ ਕਦਰ ਫਸਿਆ ਹੋਇਆ ਸੀ ਕਿ ਉਸ ਨੂੰ ਬਾਹਰ ਕੱਢਣ ਦੇ ਲਈ ਕਰੇਨ ਦੀ ਮਦਦ ਲੈਣੀ ਪਈ ਹੈ। ਡਰਾਈਵਰ ਦੀ ਪਛਾਣ ਕੁਲਦੀਪ ਸਿੰਘ ਪੁੱਤਰ ਤਰਸੇਮ ਲਾਲ ਵਾਸੀ ਮੁਕੇਰੀਆਂ ਵਜੋਂ ਹੋਈ ਹੈ। ਇਸ ਘਟਨਾ ਦੇ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ, ਜਿਸ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਰਾਤ ਕਰੀਬ 2:30 ਵਜੇ ਨਾਲ ਸਾਨੂੰ ਇਤਲਾਹ ਆਈ ਸੀਗੀ ਬਈ ਝੀਰ ਦੀ ਖੂਹੀ ਤੋਂ ਥੋੜ੍ਹਾ ਪਿੱਛੇ ਇੱਕ ਐਕਸੀਡੈਂਟ ਹੋਇਆ ਹੈਗਾ ਤੇ ਟਿੱਪਰ ਆ ਰਿਹਾ ਸੀ, ਉਹਦੇ ਵਿੱਚ ਡਰਾਈਵਰ ਸੀਗਾ, ਡਰਾਈਵਰ ਨੇ ਦਰਖਤ ਦੇ ਵਿੱਚ ਗੱਡੀ ਮਾਰਤੀ ਹੈ। ਜਦੋਂ ਜਾ ਕੇ ਦੇਖਿਆ ਕਿ ਜਿਹੜਾ ਮੋਹਰਲਾ ਹਿੱਸਾ ਸੀ ਬਿਲਕੁਲ ਪ੍ਰੈਸ ਹੋ ਚੁੱਕਾ ਸੀ, ਮਗਰਲੇ ਕੈਂਟਰ ਦਾ ਮਗਰਲੇ ਨਾਲ ਲੱਗ ਚੁੱਕਾ ਸੀਗਾ ਤੇ ਮੁੜ ਕੇ ਉੱਥੋਂ ਹਾਈਡਰਾ ਮੰਗਾ ਕੇ ਰਾਤ ਨੂੰ ਤੇ ਉਹਦੀ ਫਿਰ ਪਿੱਛੇ ਖਿੱਚ ਕੇ ਤੇ ਉਹਦੀ ਵਿੱਚੋਂ ਬੋਡੀ ਕੱਢੀ ਸੀ।
ਤੇ ਕਾਰਨ ਦਾ ਪਤਾ ਲੱਗਿਆ ਕਿੱਦਾਂ ਦੀ ਸੀ?
ਕਾਰਨ ਨੂੰ ਹਰੇ ਉਹ ਤੈਅ ਤੱਕ ਨਹੀਂ ਕਿਹਾ ਜਾ ਸਕਦਾ ਵੀ ਕਿ ਉਹ ਡਰਾਈਵਰ ਦੀ ਅੱਖ ਲੱਗ ਗਈ ਜਾਂ ਉਹਨੂੰ ਕੋਈ ਅਟੈਕ ਹੋ ਗਿਆ। ਇਹ ਹੁਣ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਅਸਲੀਅਤ ਸਾਹਮਣੇ ਆਊ।
ਸਰ, ਉੱਦਾਂ ਵੀ ਦੇਖਿਆ ਜਾਵੇ ਰਾਤ ਨੂੰ ਗੱਡੀਆਂ ਬਹੁਤ ਫਾਸਟ ਜਾਂਦੀਆਂ ਨੇ ਰੈਸਟੋਰੈਂਟ, ਉਹਦੇ ਕੋਈ ਨੱਥ ਨਹੀਂ ਪਈ ਤੱਕ।
ਨਹੀਂ, ਉਹ ਗੱਡੀਆਂ ਸਾਰੀਆਂ ਹੁਣ ਕੀ ਵੀ ਇਹਨਾਂ ਦਾ ਰਾਤ ਦਾ ਸਮਾਂ ਤੈਅ ਕੀਤਾ ਹੈਗਾ ਵੀ ਰਾਤ ਨੂੰ ਚਲਾਉਣੀਆਂ, ਦਿਨ ਦੇ ਵਿੱਚ ਐਕਸੀਡੈਂਟ ਜ਼ਿਆਦਾ ਹੁੰਦੇ ਸੀਗੇ ਸਕੂਲੀ ਬੱਚਿਆਂ ਦਾ ਕਰਕੇ ਦੇ ਤੋਂ ਇਹਨਾਂ ਨੂੰ ਰਾਤ ਨੂੰ ਜਾਣ ਵਾਸਤੇ ਕਿਹਾ ਹੋਇਆ ਸਾਰਿਆਂ ਨੂੰ।
ਸਰ, ਬੰਦਾ ਕਿੱਥੋਂ ਦਾ ਸੀਗਾ?
ਤੇ ਮੁਕੇਰੀਆਂ ਦਾ ਸੀ ਡਰਾਈਵਰ। ਨਾਮ ਇਹਦਾ ਸੀਗਾ ਜੀ ਕੁਲਦੀਪ ਸਿੰਘ ਸਨ of Tarsem ਲਾਲ ਵਾਸੀ ਮੁਕੇਰੀਆਂ।
ਇਹ ਤਾਂ ਕੋਈ ਕਾਰਵਾਈ ਤਾਂ ਨਹੀਂ ਹੋਣੀ ਸੀ?
ਕਾਰਵਾਈ ਫਿਲਹਾਲ ਉਹਦੀ 174 ਦੀ ਕਾਰਵਾਈ ਕੀਤੀ ਜਾ ਰਹੀ ਆ ਤੇ ਉਹਦਾ ਪੋਸਟਮਾਰਟਮ ਕਰਾਉਣ ਤੋਂ ਬਾਅਦ ਅਸਲ ਤੱਥ ਸਾਹਮਣੇ ਆਊ।
ਬੀਤੇ ਦੇਰ ਰਾਤ ਹੁਸ਼ਿਆਰਪੁਰ ਦੇ ਦਸੂਹਾ ਦੇ ਵਿੱਚ ਭਿਆਨਕ ਹਾਦਸਾ ਵਾਪਰਿਆ, ਜਿਹਦੇ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਟਿੱਪਰ ਬੇਕਾਬੂ ਹੋ ਕੇ ਦਰਖਤ ਵਿੱਚ ਜਾ ਵੱਜਾ। ਇਹ ਟੱਕਰ ਇੰਨੀ ਭਿਆਨਕ ਸੀ ਕਿ ਟਿੱਪਰ ਦੇ ਪਰਖੱਚੇ ਤੱਕ ਉੱਡ ਗਏ ਤੇ ਇਸੇ ਦੌਰਾਨ ਚਾਲਕ ਬੁਰੀ ਤਰ੍ਹਾਂ ਦੇ ਨਾਲ ਅੰਦਰ ਫਸ ਗਿਆ, ਜਿਸ ਨੂੰ ਕਰੇਨ ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ। ਪਰ ਦੱਸਿਆ ਜਾ ਰਿਹਾ ਹੈ ਕਿ ਇਸ ਭਿਆਨਕ ਹਾਦਸੇ ਦੇ ਵਿੱਚ ਟਿੱਪਰ ਚਾਲਕ ਦੀ ਮੌਤ ਹੋ ਗਈ ਹੈ। ਜਾਣਕਾਰੀ ਦੇ ਮੁਤਾਬਕ ਬੀਤੀ ਦੇਰ ਰਾਤ ਕਰੀਬ 2:30 ਵਜੇ ਹੁਸ਼ਿਆਰਪੁਰ ਦੇ ਦਸੂਹਾ 'ਚ ਤਲਵਾੜਾ ਮੁਕੇਰੀਆਂ ਮੁੱਖ ਸੜਕ ਤੇ ਕਸਬਾ ਚੀਰ ਦਾ ਖੂਹ ਨੇੜੇ ਇਹ ਹਾਦਸਾ ਵਾਪਰਿਆ। ਮੁਕੇਰੀਆਂ ਤੋਂ ਆ ਰਿਹਾ ਇੱਕ ਟਿੱਪਰ ਬੇਕਾਬੂ ਹੋ ਕੇ ਦਰਖਤ ਦੇ ਵਿੱਚ ਜਾ ਵੱਜਿਆ, ਜਿਸ ਕਾਰਨ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ। ਟੱਕਰ ਇੰਨੀ ਭਿਆਨਕ ਸੀ ਜਿਸ ਦਾ ਅੰਦਾਜ਼ਾ ਤਸਵੀਰਾਂ ਜ਼ਰੀਏ ਵੀ ਲਗਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਟਿੱਪਰ ਦੇ ਪਰਖੱਚੇ ਤੱਕ ਉੱਡ ਗਏ ਨੇ। ਬੁਰੀ ਤਰ੍ਹਾਂ ਨੁਕਸਾਨਿਆ ਗਿਆ ਟਿੱਪਰ, ਜਿਹਦੇ ਵਿੱਚ ਬੈਠਾ ਚਾਲਕ ਅੰਦਰ ਹੀ ਫਸ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ 'ਚ ਉਸ ਦੀ ਮੌਤ ਤਾਂ ਹੋ ਗਈ, ਪਰ ਉਸ ਦਾ ਸਰੀਰ ਟਿੱਪਰ ਦੇ ਵਿੱਚ ਇਸ ਕਦਰ ਫਸਿਆ ਹੋਇਆ ਸੀ ਕਿ ਉਸ ਨੂੰ ਬਾਹਰ ਕੱਢਣ ਦੇ ਲਈ ਕਰੇਨ ਦੀ ਮਦਦ ਲੈਣੀ ਪਈ ਹੈ। ਡਰਾਈਵਰ ਦੀ ਪਛਾਣ ਕੁਲਦੀਪ ਸਿੰਘ ਪੁੱਤਰ ਤਰਸੇਮ ਲਾਲ ਵਾਸੀ ਮੁਕੇਰੀਆਂ ਵਜੋਂ ਹੋਈ ਹੈ। ਇਸ ਘਟਨਾ ਦੇ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ, ਜਿਸ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਰਾਤ ਕਰੀਬ 2:30 ਵਜੇ ਨਾਲ ਸਾਨੂੰ ਇਤਲਾਹ ਆਈ ਸੀਗੀ ਬਈ ਝੀਰ ਦੀ ਖੂਹੀ ਤੋਂ ਥੋੜ੍ਹਾ ਪਿੱਛੇ ਇੱਕ ਐਕਸੀਡੈਂਟ ਹੋਇਆ ਹੈਗਾ ਤੇ ਟਿੱਪਰ ਆ ਰਿਹਾ ਸੀ, ਉਹਦੇ ਵਿੱਚ ਡਰਾਈਵਰ ਸੀਗਾ, ਡਰਾਈਵਰ ਨੇ ਦਰੱਖਤ ਦੇ ਵਿੱਚ ਗੱਡੀ ਮਾਰਤੀ ਆ। ਜਦੋਂ ਜਾ ਕੇ ਦੇਖਿਆ ਕਿ ਜਿਹੜਾ ਮੋਹਰਲਾ ਹਿੱਸਾ ਸੀ ਬਿਲਕੁਲ ਪ੍ਰੈਸ ਹੋ ਚੁੱਕਾ ਸੀ, ਮਗਰਲੇ ਕੈਂਟਰ ਦਾ ਮਗਰਲੇ ਨਾਲ ਲੱਗ ਚੁੱਕਾ ਸੀਗਾ ਤੇ ਮੁੜ ਕੇ ਉੱਥੋਂ ਹਾਈਡਰਾ ਮੰਗਾ ਕੇ ਰਾਤ ਨੂੰ ਤੇ ਉਹਦੀ ਫਿਰ ਪਿੱਛੇ ਖਿੱਚ ਕੇ ਤੇ ਉਹਦੀ ਵਿੱਚੋਂ ਬੋਡੀ ਕੱਢੀ ਸੀ।
ਤੇ ਕਾਰਨ ਦਾ ਪਤਾ ਲੱਗਿਆ ਕਿੱਦਾਂ ਦੀ ਸੀ?
ਕਾਰਨ ਹਰੇ ਉਹ ਤੈਅ ਤੱਕ ਨਹੀਂ ਕਿਹਾ ਜਾ ਸਕਦਾ ਵੀ ਕਿ ਉਹ ਡਰਾਈਵਰ ਦੀ ਅੱਖ ਲੱਗ ਗਈ ਜਾਂ ਉਹਨੂੰ ਕੋਈ ਅਟੈਕ ਹੋ ਗਿਆ। ਇਹ ਹੁਣ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਅਸਲੀਅਤ ਸਾਹਮਣੇ ਆਊ।
ਸਰ, ਉੱਦਾਂ ਵੀ ਦੇਖਿਆ ਜਾਵੇ ਰਾਤ ਨੂੰ ਜਿਹੜੀਆਂ ਬਹੁਤ ਪਾਰਟੀ ਜਾਂਦੀਆਂ ਨੇ ਰੈਸਟੋਰੈਂਟ, ਉਹਦੇ ਕੋਈ ਨੱਥ ਨਹੀਂ ਪਈ ਹਜੇ ਤੱਕ।
ਨਹੀਂ, ਉਹ ਗੱਡੀਆਂ ਸਾਰੀਆਂ ਹੁਣ ਕੀ ਵੀ ਇਹਨਾਂ ਦਾ ਰਾਤ ਦਾ ਸਮਾਂ ਤੈਅ ਕੀਤਾ ਹੈਗਾ ਵੀ ਰਾਤ ਨੂੰ ਚਲਾਉਣੀਆਂ, ਦਿਨ ਦੇ ਵਿੱਚ ਐਕਸੀਡੈਂਟ ਜ਼ਿਆਦਾ ਹੁੰਦੇ ਸੀਗੇ ਸਕੂਲੀ ਬੱਚਿਆਂ ਦਾ ਕਰਕੇ ਦੇਖਦੇ ਹੋਏ ਇਹਨਾਂ ਨੂੰ ਰਾਤ ਨੂੰ ਜਾਣ ਵਾਸਤੇ ਕਿਹਾ ਹੋਇਆ ਸਾਰਿਆਂ ਨੂੰ।
ਸਰ, ਬੰਦਾ ਕਿੱਥੋਂ ਦਾ ਸੀਗਾ ਉਹ?
ਇਹ ਮੁਕੇਰੀਆਂ ਦਾ ਸੀ ਡਰਾਈਵਰ।
ਨਾਮ ਨਹੀਂ ਪਤਾ।
ਨਾਮ ਇਹਦਾ ਸੀਗਾ ਜੀ ਕੁਲਦੀਪ ਸਿੰਘ ਸਨ of Tarsem ਲਾਲ, ਵਾਸੀ ਮੁਕੇਰੀਆਂ।
ਇਹ ਤਾਂ ਕੋਈ ਕਾਰਵਾਈ ਤਾਂ ਨਹੀਂ ਹੋਈ ਸੀ?
ਕਾਰਵਾਈ ਫਿਲਹਾਲ ਉਹਦੀ 174 ਦੀ ਕਾਰਵਾਈ ਕੀਤੀ ਜਾ ਰਹੀ ਆ ਤੇ ਉਹਦਾ ਪੋਸਟਮਾਰਟਮ ਕਰਾਉਣ ਤੋਂ ਬਾਅਦ ਅਸਲ ਤੱਥ ਸਾਹਮਣੇ ਆਊ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।